ਧੀ ਰਾਣੀ ਹੁਸ਼ਿਆਰ ਸੀ, ਪਰਿਵਾਰ ਗਰੀਬ ਸੀ। ਪਰਿਵਾਰ ਜਿਹੜਾ ਹੈ ਉਹ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ, ਪਰ ਉਹਨਾਂ ਨੇ ਆਪਣੀ ਧੀ ਦੇ ਸੁਪਨੇ ਪੂਰੇ ਕਰਨ ਦੇ ਲਈ ਕਰਜ਼ਾ ਚੁੱਕ ਕੇ ਆਪਣੀ ਧੀ ਰਾਣੀ ਨੂੰ ਕੈਨੇਡਾ ਭੇਜਿਆ, ਪਰ ਹੁਣ ਉਸ ਦੇ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਕੁਦਰਤ ਵੀ ਗਰੀਬ ਬੱਚਿਆਂ ਦੇ ਨਾਲ ਬੇਇਨਸਾਫੀ ਕਰ ਜਾਂਦਾ ਹੈ। ਬਹੁਤ ਵਾਰ ਗਰੀਬ ਬੱਚਿਆਂ ਦੇ ਸੁਪਨੇ ਸੁਪਨੇ ਹੀ ਰਹਿ ਜਾਂਦੇ ਨੇ, ਉਹ ਪੂਰੇ ਨਹੀਂ ਹੋ ਪਾਉਂਦੇ। ਅਜਿਹੀ ਇੱਕ ਖਬਰ ਸਾਹਮਣੇ ਆਈ ਹੈ ਜਲੰਧਰ ਦੇ ਪਰਿਵਾਰ ਦੀ, ਜਿੱਥੇ ਕਿ ਜਲੰਧਰ ਦਾ ਇਹ ਪਰਿਵਾਰ ਖੁਦ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ, ਸਿਲਾਈ ਕਢਾਈ ਕਰਦਾ ਹੈ ਤੇ ਉਹਨਾਂ ਨੇ ਸੋਚਿਆ ਵੀ ਨਹੀਂ ਆਪਣੀ ਧੀ ਨੂੰ ਉਹ ਕੈਨੇਡਾ ਭੇਜ ਪਾਉਣਗੇ, ਪਰ ਧੀ ਰਾਣੀ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਇਸ ਕਰਕੇ ਉਹਨਾਂ ਨੇ ਕਰਜ਼ਾ ਚੁੱਕ ਕੇ ਆਪਣੀ ਧੀ ਨੂੰ ਕੈਨੇਡਾ ਭੇਜਿਆ ਸਟੱਡੀ ਵੀਜ਼ੇ ਤੇ ਕਿ ਚਲੋ ਅਸੀਂ ਗਰੀਬ ਹਾਂ, ਸਾਡੀ ਧੀ ਰਾਣੀ ਗਰੀਬ ਨਾ ਰਵੇ। ਉਹਨਾਂ ਨੇ ਕੈਨੇਡਾ ਭੇਜਿਆ ਉਸ ਨੂੰ, ਪਰ ਜੋ ਹੈ ਹੁਣ ਉਸ ਦੇ ਮੌਤ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਉਹ ਆਪਣੇ ਦੋਸਤਾਂ ਦੇ ਨਾਲ ਜਿਹੜੀ ਆ ਉਹ ਲੇਕ ਤੇ ਘੁੰਮਣ ਗਈ ਸੀ, ਜਿੱਥੇ ਕਿ ਦਰਖਤ ਡਿੱਗਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਰਿਤਿਕਾ ਜਿਹੜੀ ਹੈ ਉਹ ਸਟੱਡੀ ਵੀਜ਼ੇ ਤੇ ਗਈ ਸੀ, ਬਹੁਤ ਸਾਰੇ ਸੁਪਨੇ ਸੰਜੋ ਕੇ ਗਈ ਸੀ, ਬਹੁਤ ਸਾਰੀਆਂ ਖੁਆਇਸ਼ਾਂ ਲੈ ਕੇ ਗਈ ਸੀ, ਪਰ ਉਹ ਸਾਰੀਆਂ ਖੁਆਇਸ਼ਾਂ ਖਤਮ ਹੋ ਗਈਆਂ ਨੇ, ਸਾਰਾ ਕੁਝ ਖਤਮ ਹੋ ਗਿਆ ਹੈ, ਪਰਿਵਾਰ ਦੇ ਸੁਪਨੇ ਖਤਮ ਹੋ ਗਏ ਨੇ। ਪਰਿਵਾਰ ਨੇ ਸੋਚਿਆ ਕਿ ਚਲੋ ਸਾਡੀ ਧੀ ਰਾਣੀ ਅੱਗੇ ਵਧੇਗੀ ਤੇ ਅਸੀਂ ਵੀ ਅੱਗੇ ਵਧਾਂਗੇ, ਸਾਡੇ ਘਰ ਵੀ ਸੁੱਖ ਆਏਗਾ, ਸਾਡੇ ਘਰ ਵੀ ਪੈਸਾ ਆਏਗਾ, ਸਾਡੇ ਘਰ ਵੀ ਜਿਹੜੀਆਂ ਖੁਸ਼ੀਆਂ ਆਉਣਗੀਆਂ। ਤੇ ਇਸੇ ਖੁਸ਼ੀਆਂ ਦੇ ਚਾਅ ਦੇ ਵਿੱਚ ਉਹਨਾਂ ਨੇ ਕੈਨੇਡਾ ਆਪਣੀ ਧੀ ਰਾਣੀ ਨੂੰ ਭੇਜਿਆ ਸੀ, ਪਰ ਰਿਤਿਕਾ ਹੁਣ ਜ਼ਿੰਦਗੀ ਦੀ ਜੰਗ ਹਾਰ ਗਈ ਹੈ। ਉਸਨੇ ਪੂਰੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਇਹ ਗਰੀਬ ਪਰਿਵਾਰ, ਹਾਲੇ ਉਹਨਾਂ ਦਾ ਕਰਜ਼ਾ ਵੀ ਨਹੀਂ ਲੱਥਿਆ ਸੀ, ਕਰਜ਼ਾ ਚੁੱਕ ਕੇ ਆਪਣੀ ਧੀ ਰਾਣੀ ਨੂੰ ਉਹਨਾਂ ਨੇ ਕੈਨੇਡਾ ਭੇਜਿਆ ਸੀ, ਕਿਰਾਏ ਦੇ ਮਕਾਨ ਤੇ ਉਹ ਰਹਿੰਦੇ ਨੇ। ਸੋ ਇਸ ਖਬਰ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸਨਸਨੀ ਮਚ ਗਈ ਹੈ। ਸਾਰੇ ਲੋਕ ਇਸ ਪਰਿਵਾਰ ਦੇ ਲਈ ਅਰਦਾਸ ਕਰ ਰਹੇ ਨੇ। ਤੁਸੀਂ ਵੀ ਇਸ ਪਰਿਵਾਰ ਦੇ ਲਈ ਅਰਦਾਸ ਕਰਿਓ। ਇਹ ਪਰਿਵਾਰ ਜਿਹੜਾ ਹੈ ਆਪਣੀ ਜਵਾਨ ਧੀ ਨੂੰ ਇਹਨਾਂ ਨੇ ਖੋਇਆ ਹੈ। ਜਵਾਨ ਧੀ, ਉਹ ਧੀ ਜਿਹੜੀ ਜਿਸ ਤੋਂ ਬਹੁਤ ਸਾਰੀਆਂ ਉਮੀਦਾਂ ਸੀ, ਕਿਉਂਕਿ ਕੁੜੀ ਕਲਾਸ ਦੇ ਵਿੱਚ, ਪੜ੍ਹਨ ਦੇ ਵਿੱਚ, ਸਕੂਲ ਦੇ ਵਿੱਚ ਬਹੁਤ ਵਧੀਆ ਸੀ ਅਤੇ ਇਸੇ ਉਮੀਦ ਦੇ ਵਿੱਚ ਉਹਨਾਂ ਨੇ ਕੈਨੇਡਾ ਭੇਜਿਆ ਕਿ ਸਾਡੀ ਧੀ ਰਾਣੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਕਰ ਸਕਦੀ ਹੈ, ਕੁਝ ਵਧੀਆ ਬਣ ਸਕਦੀ ਹੈ, ਪਰ ਕੁਦਰਤ ਨੇ ਉਸ ਦਾ ਸਾਥ ਨਹੀਂ ਦਿੱਤਾ, ਕੁਦਰਤ ਨੇ ਉਸ ਦਾ ਸਾਥ ਛੱਡ ਦਿੱਤਾ ਹੈ। ਤੁਸੀਂ ਜੋ ਹੈ ਇਸ ਪਰਿਵਾਰ ਦੇ ਲਈ ਅਰਦਾਸ ਜ਼ਰੂਰ ਕਰਿਓ। ਇਹ ਖਬਰ ਜਿਹੜੀ ਹੈ ਉਹ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕੈਨੇਡਾ ਦੀ ਧੀ ਦੀ ਜਿਹੜੀ ਹੈ ਉਹ ਮੌਤ ਹੋਈ ਹੈ।